ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜਿਹੜੀ ਕਲੈਕਸ਼ਨ ਹੈ, ਇਹਦੇ ਵਿੱਚ ਸਿੰਗਲ ਕਲਰ ਆਇਆ ਸੀ। ਬੁਟੀਕ ਵਾਲੀਆਂ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਮੈਂ ਸਾਰੀਆਂ ਐਡ ਕੀਤੀਆਂ ਨੇ, ਸੋ ਵੀਡੀਓ ਲਾਸਟ ਤੱਕ ਵੇਖਿਓ ਕਿਉਂਕਿ ਅੱਜ ਦੀਆਂ ਕਲੈਕਸ਼ਨਾਂ ਕਾਫੀ ਸਪੈਸ਼ਲ ਤੇ ਸੋਹਣੀਆਂ ਨੇ, ਸਾਰੀਆਂ ਬੁਟੀਕ ਦੀਆਂ ਕਲੈਕਸ਼ਨਾਂ ਨੇ। ਰੇਟ ਕੋਸ਼ਿਸ਼ ਕਰਾਂਗੀ ਸਭ ਦੇ ਦੱਸਦੇ ਹਾਂ, ਅਗਰ ਕਿਸੇ ਦਾ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ ਸਕਰੀਨਸ਼ਾਟ ਦੇ ਨਾਲ। ਇਹ ਜਿਹੜੀ ਪੰਜ ਮੀਟਰ ਦੀ ਆਲ ਓਵਰ ਕਰੇਪ ਦਾ ਸੂਟ ਹੈ, ਫੁੱਲ ਹੈਵੀ ਵਰਕ ਹੈ ਸ਼ਰਟ ਦੇ ਉੱਪਰ, ਦੁਪੱਟਾ ਵੀ ਹੈਵੀ ਵਰਕ ਵਾਲਾ ਹੈ। ਰੇਟ ਇਹਦਾ ਚੌਦਾਂ ਸੌ ਅੱਸੀ ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਹੈ। ਰੰਗ ਜਿਹੜੇ ਇਹਨਾਂ ਦੇ ਵਿੱਚ ਬੇਸਿਕ ਰੰਗ ਡਾਰਕ ਕਲਰ ਦੇ ਨੇ ਸਾਰੇ ਕੀ ਵੈਡਿੰਗ ਸਪੈਸ਼ਲ ਲਈ ਬ੍ਰਾਈਡਲ ਸਪੈਸ਼ਲ ਨੇ। ਇਹ ਬਲੈਕ ਕਲਰ ਦੇ ਵਿੱਚ ਸਿੰਗਲ ਕਲਰ ਵਿੱਚ ਸੂਟ ਆਇਆ, ਬੱਤੀ ਸੌ ਪੰਜਾਹ ਰੁਪਏ ਦਾ ਰੇਟ ਹੈ। ਕਰੇਪ ਦਾ ਸੂਟ ਹੈ, ਬਹੁਤ ਜ਼ਿਆਦਾ ਹੈਵੀ ਵਰਕ ਦੇ ਨਾਲ, ਬਾਟਮ, ਸਲੀਵਸ, ਸ਼ਰਟ ਫੁੱਲ, ਗਲੇ ਤੇ ਵੀ ਹੈਵੀ ਵਰਕ ਆਏਗਾ। ਕਲਰ ਇਹਦੇ ਵਿੱਚ ਜਿਹੜਾ ਅਜੇ ਫਿਲਹਾਲ ਸਿੰਗਲ ਹੀ ਆਇਆ। ਇਹ ਵਾਲੇ ਪਹਿਲੇ ਸੂਟਾਂ ਦੇ ਕੁਛ ਰੰਗ ਨੇ, ਉਹ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ, ਦੁਪੱਟੇ ਹੈਵੀ ਤੇ ਨਾਲ ਇਹ ਸਾਰੇ ਸੂਟ ਆਣਗੇ। ਪੰਜ ਮੀਟਰ ਦਾ ਆਲ ਓਵਰ ਸੂਟ ਸਿੰਗਲ ਕਲਰ ਦੇ ਵਿੱਚ, ਇਹ ਵੀ ਕਰੇਪ ਦਾ ਹੀ ਸੂਟ ਹੈ। ਇਹਦੇ ਵਿੱਚ ਬਾਟਮ, ਸਲੀਵ ਤੇ ਸ਼ਰਟ ਫੁੱਲ ਹੈਵੀ ਹੈ, ਦੁਪੱਟਾ ਬਹੁਤ ਸੋਹਣਾ ਹੈ। ਅਠਾਈ ਸੌ ਰੁਪਏ ਰੇਟ ਹੈ ਇਹਦਾ। ਇਹ ਮਸਟਰਡ ਯੈਲੋ ਟੋਨ ਦੇ ਵਿੱਚ ਇਹ ਵੀ ਸਿੰਗਲ ਕਲਰ ਵਿੱਚ ਹੀ ਆਇਆ। ਰੰਗ ਇਹਦੇ ਵਿੱਚ ਅਜੇ ਫਿਲਹਾਲ ਸਾਡੇ ਕੋਲ ਜਿਹੜਾ ਸਿੰਗਲ ਹੀ ਆਇਆ ਹੈ। ਇਹ ਵਾਲੇ ਜਿਹੜੇ ਸੂਟ ਨੇ, ਇਹ ਜਿਹੜਾ ਅੱਜ ਕੱਲ੍ਹ ਟਰੈਂਡ ਚੱਲ ਰਿਹਾ ਹੈ ਸੂਟਾਂ ਦਾ, ਟਾਈ ਡਾਈ ਡਾਈ ਕਰਵਾਉਣ ਵਾਲੇ ਸੂਟਾਂ ਦਾ, ਇਹਨਾਂ ਸੂਟਾਂ ਵਿੱਚ ਹੈ ਕਿ ਰੰਗ ਕਾਫੀ, ਰੰਗ ਬੇਸਿਕ ਉਹੀ ਆਏਗਾ, ਤੁਸੀਂ ਜਿਹੜਾ ਵੀ ਕਲਰ ਇਹਨਾਂ ਵਿੱਚ ਕਰਵਾਉਣਾ ਚਾਹੁੰਦੇ ਹੋ ਹੋ ਜਾਏਗਾ। ਜੇਕਰ ਤੁਸੀਂ ਇਹਨਾਂ ਨੂੰ ਜਿਹੜਾ ਵਾਈਟ ਕਲਰ ਦੇ ਵਿੱਚ ਕਿ ਆਪਣੀ ਅਕੋਰਡਿੰਗਲੀ ਬਾਅਦ 'ਚ ਕਲਰ ਕਰਵਾਉਣਾ ਚਾਹੁੰਦੇ ਹੋ, ਉਹ ਤੁਹਾਨੂੰ ਤੇਈ ਸੌ ਰੁਪਏ ਦੇ ਵਿੱਚ ਮਿਲੇਗਾ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਕਲਰ ਇਹਨਾਂ ਦੇ ਵਿੱਚ ਹੋਏ ਪਏ ਨੇ, ਉਹ ਤੁਹਾਨੂੰ ਅਸੀਂ ਸਾਰੇ ਇੱਥੋਂ ਡਿਜ਼ਾਇਨ ਦੱਸਦੇ ਹਾਂ, ਕਲਰ ਕਿਹੜੇ ਕਿਹੜੇ ਅਵੇਲੇਬਲ ਨੇ, ਉਹ ਤੁਹਾਨੂੰ ਫਿਰ ਚੌਵੀ ਸੌ ਦਾ ਮਿਲੇਗਾ। ਇਹ ਸਾਰੇ ਰੰਗ ਇਹਨਾਂ ਵਿੱਚ ਹੋ ਸਕਦੇ ਨੇ, ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਵੀ ਰੰਗ ਇਹਦੇ ਵਿੱਚ ਕਰਵਾ ਸਕਦੇ ਹੋ। ਸੂਟ ਜਿੰਨੇ ਵੀ ਨੇ ਅੱਜ ਦੀ ਵੀਡੀਓ ਦੇ ਵਿੱਚ, ਸ਼ਿਪਿੰਗ ਸਾਰਿਆਂ ਤੇ ਫ੍ਰੀ ਆ, ਕਿਸੇ ਤੇ ਵੀ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਜਦੋਂ ਵੀ ਸੂਟ ਮੰਗਵਾਉਂਦੇ ਹੋ, ਇਸੇ ਰੇਟ ਤੇ ਆਏਗਾ। ਇੱਕੀ ਸੌ ਦੇ ਵਿੱਚ ਰਾਇਲ ਬਲੂ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਹੈਵੀ ਸੂਟ ਹੈ, ਨੈਚੁਰਲ ਕਰੇਪ ਦਾ ਫੈਬਰਿਕ ਹੈ, ਰੰਗ ਸਿੰਗਲ ਕਲਰ ਹੈ। ਇਹ ਵੀ ਸਿੰਗਲ ਕਲਰ ਦੇ ਵਿੱਚ ਹੈ ਵੈਲਵਟ ਦਾ ਸੂਟ, ਬਾਈ ਸੌ ਰੁਪਏ ਦਾ ਰੇਟ ਹੈ। ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਸੂਟ ਹੈ। ਗਲਾਸ ਔਰਗੈਂਜ਼ਾ ਸ਼ਰਟ ਨਾਲ ਟੈਬੀ ਸਲਵਾਰ, ਬਨਾਰਸੀ ਦਾ ਫੋਰ ਸਾਈਡ ਦੁਪੱਟਾ ਆਇਆ, ਰੇਟ ਬਾਈ ਸੌ ਰੁਪਏ ਆ। ਰੰਗ ਇਹਦੇ ਵਿੱਚ ਸੱਤ ਹੈਗੇ ਨੇ, ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਤੇ ਵੀ ਫ੍ਰੀ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਕੋਈ ਸੂਟ ਬਾਈ ਕਰਨਾ ਤਾਂ ਉਹਦੇ ਲਈ ਮੈਂ ਆਪਣਾ ਨੰਬਰ six two three nine two four five seven five zero ਦਿੱਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਸੂਟ ਜਿਹੜੇ ਨੇ ਸਤਾਈ ਸੌ ਦੇ ਵਿੱਚ ਬਹੁਤ ਹੀ ਪਿਆਰਾ ਸ਼ਿਮਰ ਸ਼ਰਟ ਦੇ ਨਾਲ ਕਰੇਪ ਦਾ ਬਾਟਮ ਆਏਗਾ, ਹੈਵੀ ਚਿਨੌਨ ਦਾ ਦੁਪੱਟਾ ਆਏਗਾ। ਰੇਟ ਇਹਦਾ ਸਤਾਈ ਸੌ ਰੁਪਏ ਆ।
ਹੋਰ ਕਿਸੇ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ ਜਾਂ ਕੋਈ ਵੀ ਸੂਟ ਬਾਏ ਕਰਨਾ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਤੇ ਟ੍ਰੈਂਡੀ ਸੂਟਾਂ ਦੇ ਨਾਲ। Thank you for watching my video.